ਲਓ ਵੀ, ਹੂਟਰ ਮਾਰ ਕੇ ਦਿਖਾਓ ਸਾਰੇ ਜਾਣੇ ਹੁਣ। ਜ਼ਿੰਮੇਵਾਰ ਬਣਾਓ ਉਹਨਾਂ ਦੇ, ਮੇਰੇ ਤੋਂ ਆਰਡਰ ਬੁੱਕ ਕਰਵਾਓ ਵੀ ਫਲਾਨੀ ਗੱਡੀ ਜਾਂ ਫਲਾਨਾ ਮੋਟਰਸਾਈਕਲ ਜਿਹੜਾ ਫਲਾਨਾ ਬੰਦਾ ਇੰਚਾਰਜ।
ਜੀ ਸਰ। ਜੀ ਸਰ। ਜੀ ਸਰ।
ਜੇ ਜਦੋਂ ਉਹ ਬਾਰਾਂ ਘੰਟੇ ਬਾਅਦ ਡਿਊਟੀ ਫੜਦਾ, ਉਦੋਂ ਉਹ ਸਾਰੇ ਆਰਟੀਕਲ ਚੈੱਕ ਕਰੇ, ਚੈੱਕ ਕਰਕੇ ਫਿਰ ਉਹ ਤੁਹਾਨੂੰ ਰਿਪੋਰਟ ਕਰੇ ਵੀ ਇਹ ਠੀਕ ਠਾਕ ਹੈ, ਤਾਂ ਕਿ ਸਾਨੂੰ ਪਤਾ ਲੱਗ ਜਾਏ ਵੀ ਸਾਡਾ ਜਿੰਨਾ ਕੰਮ ਹੈਗਾ ਇਹ ਬਿਲਕੁਲ ਠੀਕ ਹੈ ਜਾਂ ਨਹੀਂ ਠੀਕ।
ਜੀ ਸਰ। ਜੀ ਸਰ। ਜੀ ਸਰ। ਜੀ। ਜੀ ਸਰ।
ਗੱਲ ਸਮਝ ਗਏ?
ਹਾਂਜੀ ਸਰ।
ਤਾਂ ਕਿ ਵੀ ਇਹਨੂੰ ਆਪਾਂ ਫੋਲੋ ਕਰਨਾ ਸਿਸਟਮ ਨੂੰ, ਉਹ ਨਹੀਂ ਕਰਨਾ ਵਾਇਰਲੈਸ ਵਾਲਾ ਵਾਇਰਲੈਸ ਚੈੱਕ ਕਰਵਾਵੇ ਆਪਣੀ।
ਜੀ ਸਰ। ਜੀ ਸਰ।
ਇਹ ਬੰਦੇ ਆਪਣੀ ਗੱਡੀ ਦਾ ਖਿਆਲ ਰੱਖਣ ਕਿ ਇਹਦਾ ਪਾਣੀ, ਤੇਲ, ਲਾਈਟਾਂ, hooter, flickering lights, public address system ਸਾਰਾ ਉਹਦੇ ਮੁਤਾਬਕ ਹੋਣਾ ਚਾਹੀਦਾ।
ਜੀ ਸਰ। ਜੀ ਸਰ। ਰਿਪੇਅਰ ਕਰਾਈਆਂ ਨੇ ਹੋਰ ਹੁਣ
ਹੁਣ ਤੁਹਾਡੇ ਕੋਲ ਦੇਖੋ, ਹਰੇਕ ਬੰਦੇ ਕੋਲ ਐਸਐਚਓ ਦਾ ਨੰਬਰ ਆ ਗਿਆ, ਉਹਦੇ ਵਿੱਚ ਉਹਦਾ ਨੰਬਰ ਅਸੀਂ ਜੋੜਤਾ।
ਹੋਰ ਵੀ।
ਮਤਲਬ ਆਪਾਂ ਨੂੰ ਤਾਂ ਮੇਰੇ ਮਨ ਦੇ ਵਿੱਚ ਤਾਂ ਜੀ ਇਹ ਹੈਗਾ ਵੀ ਅੱਜ ਅਸੀਂ ਇੱਕ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਜ਼ਿਲ੍ਹਾ malerkotla 'ਚ ਲਾਂਚ ਕੀਤਾ। ਉਹਦਾ ਨਾਮ ਹੈਗਾ ਜੀ ਨਿਗਰਾਨੀ ਚੌਵੀ ਘੰਟੇ। ਇਹ ਪੰਜਾਬ ਗੌਰਮੈਂਟ ਦਾ ਜਿਹੜਾ ਬੇਸਿਕ ਏਮ ਹੈਗਾ, ਉਹ ਹੈਗਾ ਵੀ ਜਿਹੜੀ ਪੁਲਿਸ ਹੈ ਉਹ ਪਬਲਿਕ ਲਈ ਬਣੀ ਹੋਈ ਹੈ ਤੇ ਉਹ ਨਜ਼ਰ ਵੀ ਆਉਣੀ ਚਾਹੀਦੀ ਹੈ ਵੀ ਪਬਲਿਕ ਦੇ ਕੰਮ ਕਰਦੇ। ਅਸੀਂ ਨਿਗਰਾਨੀ ਚੌਵੀ ਘੰਟੇ ਦੇ ਵਿੱਚ ਅੱਜ ਵਹੀਕਲਸ ਲਾਂਚ ਕੀਤੇ ਆਪਣੇ ਐਮਰਜੈਂਸੀ ਰਿਸਪਾਂਸ ਵਹੀਕਲ। ਇਹ ਪੰਜਾਬ ਸਰਕਾਰ ਵੱਲੋਂ ਸਾਨੂੰ ਪੁਲਿਸ ਡਿਪਾਰਟਮੈਂਟ ਨੂੰ ਮਿਲੇ ਸੀ, ਹਰੇਕ ਜ਼ਿਲ੍ਹੇ ਨੂੰ ਮਿਲੇ ਹੋਏ। ਇੱਥੇ ਸਾਨੂੰ ਆਲਰੇਡੀ malerkotla ਦੇ ਵਿੱਚ ਚਾਰ ਵਹੀਕਲਸ ਮਿਲੇ ਸੀ। ਦੋ ਵਹੀਕਲ ਅਸੀਂ ਹੋਰ ਉਹਦੇ ਉਸੇ ਹੀ ਲੋਟ 'ਚ ਐਡ ਕੀਤੇ ਹੈਗੇ ਆ, ਕਿਉਂਕਿ ਇੱਥੇ ਸਾਡੇ ਕੋਲ ਛੇ ਥਾਣੇ ਨੇ, ਅਸੀਂ ਹਰੇਕ ਥਾਣੇ ਨੂੰ ਇੱਕ ਵਹੀਕਲ ਅਲੋਟ ਕਰਤਾ। ਉਹ ਵਹੀਕਲ ਉਸ ਥਾਣੇ ਦੇ ਏਰੀਏ ਦੇ ਵਿੱਚ ਚੌਵੀ ਘੰਟੇ ਦੋ ਸ਼ਿਫਟਾਂ 'ਚ ਮੁਲਾਜ਼ਮ ਰਹਿਣਗੇ।
ਥੋੜਾ ਉੱਚੀ ਕਰਵਾ ਦੇ ਯਾਰ।
ਕੋਈ ਵੀ ਐਮਰਜੈਂਸੀ ਆ, ਜਿੱਦਾਂ ਆਪਾਂ ਇੱਕ ਸੌ ਬਾਰਾਂ ਨੰਬਰ ਜਿਹੜਾ ਹੈਗਾ ਐਮਰਜੈਂਸੀ ਨੰਬਰ ਦਿੱਤਾ ਹੋਇਆ ਲੋਕਾਂ ਨੂੰ, ਤੇ ਮੈਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਕਿਸੇ ਨੂੰ ਕੋਈ ਵੀ ਐਮਰਜੈਂਸੀ ਹੈ, ਐਮਰਜੈਂਸੀ ਕਿਸ ਤਰੀਕੇ ਦੀ ਹੁੰਦੀ ਹੈ, ਇਹ ਜ਼ਰੂਰੀ ਨਹੀਂ ਵੀ ਪੁਲਿਸ ਨਾਲ ਤੁਹਾਡੇ ਨਾਲ ਕੋਈ ਕ੍ਰਾਈਮ ਹੋਇਆ ਤਾਂ ਐਮਰਜੈਂਸੀ ਹੈ। ਕਿਸੇ ਵੇਲੇ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਵੇਲੇ ਆਪਾਂ ਟ੍ਰੈਫਿਕ 'ਚ ਫਸ ਜਾਂਦੇ ਹਾਂ, ਟ੍ਰੈਫਿਕ ਜਾਮ ਲੱਗਾ ਹੁੰਦਾ ਹੈ, ਕਿਸੇ ਵੇਲੇ ਕੋਈ ਹੋਰ ਇਸ ਤਰੀਕੇ ਦੀ ਨੈਚੁਰਲ ਐਮਰਜੈਂਸੀ ਹੁੰਦੀ ਹੈ। ਇਹ ਉਹਨਾਂ ਸਾਰੀਆਂ ਗੱਲਾਂ ਨੂੰ ਇਹ ਵਹੀਕਲ ਜਿਹੜੇ ਸਾਡੀਆਂ ਟੀਮਾਂ ਹੈਗੀਆਂ ਉਹ ਉੱਥੇ ਮੌਕੇ 'ਤੇ ਜਾ ਕੇ ਉਹਨਾਂ ਦਾ ਨਿਪਟਾਰਾ ਕਰਨਗੀਆਂ। ਔਰ ਮੈਨੂੰ ਦੱਸਣ 'ਚ ਬੜੀ ਖੁਸ਼ੀ ਹੈ ਵੀ ਅਸੀਂ ਆਲਰੇਡੀ ਅੱਜ ਤਾਂ ਫਾਰਮਲ ਇਨੈਗੋਰੇਸ਼ਨ ਕੀਤੀ ਹੈ, ਬਟ ਸੌਫਟ ਲਾਂਚਿੰਗ ਅਸੀਂ ਦਸ ਦਿਨ ਪਹਿਲਾਂ ਇਹਨਾਂ ਦੀ ਕਰਤੀ ਸੀਗੀ। ਇਹ ਆਲਰੇਡੀ ਫੀਲਡ 'ਚ ਕੰਮ ਕਰ ਰਹੀਆਂ ਟੀਮਾਂ ਚੌਵੀ ਘੰਟੇ। ਇੱਕ ਸੌ ਉਣਾਨਵੇਂ ਬੰਦਿਆਂ ਨੇ ਸਾਨੂੰ ਅਪਰੋਚ ਕੀਤਾ ਪਿਛਲੇ ਦਸ ਦਿਨਾਂ ਦੇ ਵਿੱਚ ਇੱਕ ਸੌ ਨੜਿੰਨਵੇਂ ਬੰਦਿਆਂ ਨੇ, ਔਰ ਇੱਕ ਸੌ ਅੱਸੀ ਬੰਦੇ ਉਹਨਾਂ ਦੇ ਵਿੱਚ ਬਿਲਕੁਲ ਸੈਟੀਸਫਾਈਡ ਨੇ। ਔਨ ਰਿਕਾਰਡ ਮੇਰੇ ਕੋਲ ਇਹ ਗੱਲ ਹੈ, ਕਿਉਂਕਿ ਉੱਥੇ ਰਿਕਾਰਡਿੰਗ ਹੁੰਦੀ ਹੈ ਸਿਸਟਮ ਦੇ ਵਿੱਚ ਜਦੋਂ ਬੰਦਾ ਕਾਲ ਕਰਦਾ, ਤੇ ਨੌ ਕੰਪਲੇਂਟ ਸਿਰਫ ਸਾਡੇ ਕੋਲ ਪੈਂਡਿੰਗ ਨੇ। ਤੇ ਤੁਸੀਂ ਹਿਸਾਬ ਲਾ ਲਓ ਵੀ ਮੋਰ ਦੈਨ ਪਚਾਨਵੇਂ ਪਰਸੈਂਟ, ਪਚਾਨਵੇਂ ਪਰਸੈਂਟ ਸਾਡਾ ਜਿਹੜਾ ਸਕਸੈਸ ਰੇਟ ਆ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਅਸੀਂ ਅੱਜ ਸਾਡੀਆਂ ਅਫਸਰਾਂ ਨੇ, ਸਾਡੇ ਜਵਾਨਾਂ ਨੇ ਬੜੀ ਮਿਹਨਤ ਕਰਕੇ, ਸਪੈਸ਼ਲੀ ਮੈਂ ਮੈਂਸ਼ਨ ਕਰਨਾ ਚਾਹੁੰਦਾ ਸਾਡਾ ਐਮਟੀਓ ਜਿਹੜਾ ਇਹ ਸਾਰੇ ਇਸ ਕੰਮ ਦਾ ਦੇਖ ਰੇਖ ਕਰਦਾ ਹੈਗਾ ਵਹੀਕਲਸ ਦੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰਾ ਜਿਹੜੀਆਂ ਗੱਡੀਆਂ ਇਹਨਾਂ ਨੂੰ ਔਨ ਲਾਈਨ ਔਨ ਰੋਡ ਕੀਤਾ ਹੈਗਾ। ਇਹਦੇ ਨਾਲ ਹੀ ਅਸੀਂ ਅੱਜ ਇੱਕ ਪੀਸੀਆਰ ਦਾ ਵੀ ਲਾਂਚਿੰਗ ਕੀਤੀ ਹੈ ਸਿਟੀ malerkotla ਲਈ, ਵੀ ਜਿਹੜੇ ਪੀਸੀਆਰ ਦੇ ਮੋਟਰਸਾਈਕਲ ਹੈਗੇ, ਤੁਹਾਡੇ ਸਾਹਮਣੇ ਛੇ ਬਾਈਕਸ ਤੁਹਾਨੂੰ ਨਜ਼ਰ ਆ ਰਹੇ ਆ। ਡੇ ਟਾਈਮ ਦੇ ਵਿੱਚ ਇਹ ਇਹਨਾਂ ਨੂੰ ਬੀਟਸ ਅਲਾਟ ਕੀਤੀਆਂ ਹੈਗੀਆਂ। ਇਹ ਡੇ ਟਾਈਮ ਔਰ ਨਾਈਟ ਟਾਈਮ ਦੋਨਾਂ ਟਾਈਮ 'ਚ ਪੈਟਰੋਲਿੰਗ ਕਰਨਗੇ। ਇਹ ਵੀ ਆਪਣਾ ਜਿਹੜੀਆਂ ਗੱਡੀਆਂ ਈਆਰਵੀਜ਼ ਦੀਆਂ, ਉਹਨਾਂ ਦੀ ਮਦਦ ਕਰਨਗੇ। ਜਿਹੜਾ ਏਰੀਆ ਜਿਹੜਾ ਜਿੱਥੇ ਜ਼ਿਆਦਾ ਸ਼ਹਿਰ ਦੇ ਵਿੱਚ ਲੋਕੀ ਜ਼ਿਆਦਾ ਹੁੰਦੇ ਆ, ਪੋਪੂਲੇਸ਼ਨ ਜ਼ਿਆਦਾ ਆ, ਕੰਜੈਸ਼ਨ ਜ਼ਿਆਦਾ ਹੁੰਦਾ, ਇਸ ਕਰਕੇ ਅਸੀਂ ਮੋਟਰਸਾਈਕਲ ਜਿਹੜੇ ਆ ਇੱਥੇ ਲਾਂਚ ਕੀਤੇ ਹੈਗੇ ਆ। ਤੇ ਛੇ ਟੀਮਾਂ ਡੇ ਟਾਈਮ 'ਚ ਔਰ ਨਾਈਟ ਟਾਈਮ 'ਚ ਚਾਰ ਟੀਮਾਂ ਜਿਹੜੀਆਂ ਉਹ ਦਿਨ ਰਾਤ ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ।
ਸਰ, ਆਉਣ ਵਾਲੇ ਸਮੇਂ ਵਿੱਚ ਇਹ ਗੱਡੀਆਂ ਜਾਂ ਬਾਈਕ ਹੋਰ ਵਧਣ ਦੀ ਸੰਭਾਵਨਾ ਜੀ?
ਬਿਲਕੁਲ ਜੀ, ਇਹ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਇੱਕ ਸੜਕ ਸੁਰੱਖਿਆ ਦੇ ਨਾਂ ਤੇ ਫੋਰਸ ਬਣ ਰਹੀ ਹੈਗੀ ਹੈ ਐਸਐਸਐਫ, ਉਹ ਲਾਂਚ ਹੋ ਰਹੀ ਹੈ ਸਿਰਫ ਇਸੇ ਕੰਮ ਲਈ, ਜਿਹੜੀ ਸੜਕ ਦੇ ਉੱਪਰ ਲੋਕਾਂ ਦੀ ਸੁਰੱਖਿਆ ਕਰੇਗੀ। ਉਹਦੇ ਵਿੱਚ ਵੀ ਬਹੁਤ ਕਾਫੀ ਗੱਡੀਆਂ ਦਾ ਜਿਹੜਾ ਕਾਫਲਾ ਉਹ ਐਡ ਹੋ ਰਿਹਾ।
ਸਰ, ਸੜਕ ਦੇ ਉੱਪਰ ਜਦੋਂ ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ ਜੀ, ਤਾਂ ਲੋਕ ਬਹੁਤ ਘਬਰਾ ਜਾਂਦੇ ਨੇ ਜੀ ਇਨਫੋਰਮੇਸ਼ਨ ਦੇਣ ਦੇ ਲਈ ਪੁਲਿਸ ਨੂੰ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਤਾਂ ਹੁਣ ਤੁਸੀਂ ਪੜ੍ਹਦੇ ਹੀ ਹੋ ਸਾਰੇ ਜਾਣੇ, ਮੈਂ ਤੁਹਾਡੇ ਰਾਹੀਂ ਫਿਰ ਦੱਸ ਦਿੰਦਾ ਵੀ ਇਸ ਗੌਰਮੈਂਟ ਨੇ ਬੜਾ ਕਲੀਅਰ ਕੀਤਾ ਵੀ ਜਿਹੜਾ ਬੰਦਾ ਇਨਫੋਰਮੇਸ਼ਨ ਦੇਵੇਗਾ ਉਹ ਸਾਡਾ ਸਾਥੀ ਹੈ, ਉਹਦੇ ਅਗੇਂਸਟ ਕੋਈ ਕਾਰਵਾਈ ਨਹੀਂ, ਕੋਈ ਉਹਦਾ ਕਿਸੇ ਪਰਚੇ ਦੇ ਵਿੱਚ ਉਹਦੇ ਵੱਲੋਂ ਕੋਈ ਨਾਮ ਨਹੀਂ, ਕੋਈ ਮਦਈ ਨਹੀਂ। ਉਹ ਬੰਦਾ ਸਿਰਫ ਇਨਫੋਰਮ ਕਰੇ ਔਰ ਉਸ ਤੋਂ ਬਾਅਦ ਉਹਦੀ ਡਿਊਟੀ ਖਤਮ ਹੋ ਜਾਂਦੀ ਹੈ। ਔਰ ਐਜ਼ ਏ ਸਿਟੀਜ਼ਨ ਵੀ ਸਾਡੀ ਰਿਸਪੌਂਸਿਬਿਲਟੀ ਹੈ ਵੀ ਜੋ ਸਾਡੇ ਆਲੇ ਦੁਆਲੇ ਹੋ ਰਿਹਾ ਉਹਦੀ ਇਨਫੋਰਮੇਸ਼ਨ ਆਪਾਂ ਪੁਲਿਸ ਨਾਲ ਸਾਂਝੀ ਕਰੀਏ।
Thank you.